ਲਓ ਜੀ ਬਾਈ, ਉਹ ਸਾਹਮਣੇ ਤੇ ਆਏ ਨੂੰ ਘੁੰਮ ਗਈ ਦੀ ਜੱਗਾ ਜਾਂ ਦੇਖ ਕੇ। ਦੇਖੇ ਤੂੰ ਕਿਆ ਕਹਿੰਦਾ ਤਾ?
ਉਹ ਸਾਹਮਣੇ ਵੀ ਤਾਂ ਮਾੜੇ ਲਾਉਣੀ ਚਾਹੀਦੀ ਹੋਰ ਗੱਲ।
ਨਹੀਂ, ਤੂੰ ਕਿਆ ਕਹਿੰਦਾ ਤਾ ਵੀ ਕਿੱਧਰ ਨੂੰ ਪੱਥਰ ਲਾਤੇ, ਤਾਂ ਦੇਖਿਆ ਨਹੀਂ ਤਾਂ ਵੀ ਆ ਸਿਸਟਮ।
ਉਹ ਆਏ ਨੂੰ ਵੀ ਲਾਏ ਆਰ ਪਾਰ ਤਿੰਨ ਜਗ੍ਹਾ ਇਹਦੇ ਮਾਂ।
ਪ੍ਰਧਾਨ ਯਾਰ ਆਪਾਂ ਯਾਰ ਥੈਲੇ ਤੇ ਨਾ ਯਾਰ।
ਉਹ ਲਾਏ ਵੀ ਆਰ ਪਾਰ।
ਉਹ ਦੇ ਲਾਏ ਵੇ।
ਕਿੱਥੇ ਆ? ਘੱਟ ਦਿਖਦਾ ਯਾਰ, ਜੇ ਤੈਨੂੰ ਦਿਖੇ ਆ।
ਉਹ ਅੱਗੇ ਆ ਯਾਰ, ਸੁਰਤਾਪੁਰ ਵਾਲੇ ਕੱਟ ਕੋਲ ਆ।
ਪ੍ਰਧਾਨ ਯਾਰ ਆਪਾਂ ਇਹ ਤੇ ਯਾਰ ਉਹ ਥੈਲੇ ਲੱਗੇ ਵੀ ਤੇ ਨਾ।
ਹਾਂ,
ਉਰੇ ਵੀ ਟੁੱਟੀ ਦੀ
ਆਹ ਤਾਂ ਨਹੀਂ ਹੈਗਾ। ਆਹੀ ਟੁੱਟੀ ਯਾਰ। ਉਰੇ ਕਿੱਲੇ ਦਾ ਪਹਾੜ ਪੈ ਗਿਆ ਹੋਣਾ ਘੱਟੋ ਘੱਟ ਯਾਰ। ਵੀ ਮਤਲਬ ਯਾਰ ਥੈਲੇ ਲਾਤੇ ਤੇ।
ਕਿੱਲੇ ਦਾ ਹੀ ਹੋਊਗਾ। ਹਾਂ,
ਠੀਕ ਹੈ, ਹਾਂ।
2 ਕਿੱਲੇ ਦਾ।
ਦੋ। ਉਹ ਤੇ ਬਾਅਦ ਮੈਂ ਦੁਬਾਰਾ ਲਾਈ ਆ ਪ੍ਰਧਾਨ ਇਹ ਪੱਥਰ ਫਿਰ। ਪੱਥਰ ਬਾਈ ਜਾਲਮਾ ਲੱਗ ਜਾਂਦਾ, ਫਿਰ ਇਹ ਪੱਕਾ ਕੰਮ ਹੋ ਜਾਂਦਾ ਹੈ।
ਪੱਕਾ ਜੀ, ਮਿੱਟੀ ਰੇਤਾ ਭਰ ਜਾਂਦਾ।
ਕਿਉਂਕਿ ਸਾਹਮਣੇ ਤੇ ਬਾਈ ਦੇਖ ਲਓ ਵੀ ਨਦੀ ਕਿੱਧਰ ਨੂੰ ਆ, ਵੀ ਉੱਥੇ ਤੇ ਸਿੱਧੀ ਜਾਣੀ ਤੇ ਘੁੰਮ ਗਈ ਕਿਲਾ ਤੁਰੇ ਤੇ ਗਾਹਾਂ ਡੱਫ ਲੱਗਣ ਕਰਕੇ।
ਮੈਨਿੰਗ ਨਹੀਂ ਹੁੰਦੀ, ਜੇ ਮੈਨਿੰਗ ਹੋ ਜਾਵੇ ਟੁੱਟਣੇ ਟੁੱਟੇ ਹੀ ਨਾ।
ਚੱਕਣ ਤਾਂ ਤਸਲਾ ਨਹੀਂ ਦਿੰਦੇ ਇਹਦੇ ਵਿੱਚੋਂ।
ਹਲੇ ਬਾਈ ਨੇ ਉਦੋਂ ਕਮੈਂਟ ਕਰਿਆ, ਕਹਿੰਦਾ ਰੇਤਾ ਪਾ ਲਿਆ ਕਰੋ ਪਹੀ ਦੇ ਵਿੱਚ, ਤੁਹਾਡੇ ਤਾਂ ਲਾਗ ਨਦੀ 'ਚ ਹੈਗੀ ਆ ਨਦੀ ਆ।
ਹਾਂ, ਰੇਤਾ ਚੱਕਣ ਨੂੰ ਪਰਚੇ ਦੀ ਜ਼ਮਾਨਤਾਂ ਵੀ ਨਹੀਂ ਕਿਸੇ ਨੇ ਕਰਾਉਣੀ ਆ, ਫਰਦ ਵੀ ਨਹੀਂ ਕਿਸੇ ਦੀ ਵਿਹਲੀ ਹੈਗੀ।
<laughs>
ਹਾਂ ਬਾਈ, ਉਹ ਤਾਂ ਖੇਤਾਂ 'ਚੋਂ ਚੱਕਣੀ ਔਖੀ ਹੋ ਗਈ ਜਿਹੜੀ ਨਦੀ ਟੁੱਟ ਗਈ ਤੀ।
ਸਹੀ ਗੱਲ ਆ ਬਾਈ।
ਹਾਂ, ਉਹ ਵੀ ਉਹਨੂੰ ਵੀ ਰੋਕਣ ਆ ਗਏ ਤੇ ਕਹਿੰਦੇ ਜੀ ਜਿਹੜੇ ਖੇਤ ਚ ਰੇਤਾ ਆਇਆ ਉਹ ਵੀ ਸਾਡਾ।
ਨਦੀ 'ਚੋਂ ਤਾਂ ਕਿਆ ਚੱਕਣ ਦੇਣੀ ਇਹਨਾਂ ਨੇ।
ਜੇ ਕਿ ਕਿੰਨੇ ਇੰਚੀ ਹੋਣਾ ਇਹ ਜਿਹੜਾ ਕੌਲਾ ਕਰਿਆ?
4 ਫੁੱਟ ਚੌੜਾ, 5 ਫੁੱਟ।
ਉੱਪਰ ਨਹੀਂ, ਹੇਠਾਂ ਦੇਖ ਤੂੰ।
ਹੇਠਾਂ ਵਾਲਾ ਚੱਕਾ 10 ਫੁੱਟ ਚੌੜਾ ਹੋਣਾ।
ਇਹਦਾ ਜੱਗੇ ਆਏ ਆ ਵੀ ਜੇ ਇਹਦੇ ਨਾਲ ਪਾਣੀ ਵੱਜ ਗਿਆ, ਐਨੇ ਨੂੰ ਦੂਈ ਸਾਈਡ ਨੂੰ ਸਿੱਧਾ ਹੋ ਜਾਂਦਾ, ਵੀ ਇਹ ਰੋਕ ਲੈਂਦਾ, ਸਪੋਰਟ ਲਾ ਦਿੰਦਾ ਇੱਕ।
ਰੇਤਾ ਲੱਗ ਜਾਣਾ ਨਾਲ ਆ ਕੇ।
ਹਾਂ, ਰੇਤਾ ਲੱਗ ਜਾਂਦਾ ਵਿੱਚ, ਫਸ ਜਾਂਦਾ ਹੁਣ ਰੇਤਾ ਯਾਰ।
ਇੰਨਾ ਪੱਥਰ ਪਾਣੀ ਨੂੰ ਚੱਕਣਾ ਕਿਤੇ ਖੇਲ ਪਈ ਆ।
ਜਗੇ ਪਾਣੀ ਦਾ ਕੱਲ ਦਰਿਆ 'ਚ ਤਾਂ
ਬਹੁਤ ਪਾਣੀ ਤਾਂ ਪ੍ਰਧਾਨ ਜੀ ਇੰਨਾ ਚੌੜਾ ਹੋਣਾ ਦਰਿਆ ਕਿ ਜ਼ਿਆਦਾ ਜਿੰਨਾ ਘੁੱਟ ਕਹਿਣਾ?
ਬਹੁਤ ਚੌੜਾ ਹੁੰਦਾ, ਬਹੁਤ ਚੌੜਾ ਹੁੰਦਾ ਆਪਣੇ।
ਉਹ ਚੱਲਦਾ ਨਾ 12 ਮਹੀਨੇ 30 ਦਿਨ, ਇਹ ਚੱਲਦੀ ਕਦੇ ਕਦੇ ਤਾਂ ਚੱਕਰ ਪੈਂਦਾ।
ਉਹ ਸਫਾਈ ਹੁੰਦੀ ਰਹਿੰਦੀ ਪ੍ਰਧਾਨ ਜੱਗੇ। ਹਾਂ, ਤੇਰੇ ਗਾਣੇ 12 ਮਹੀਨੇ 30 ਦਿਨ ਚੱਲਦਾ ਹੀ ਰਹਿੰਦਾ।
ਚੱਲਦਾ, ਉਹ ਰਸਤਾ ਆਪਣਾ ਰੱਖਦਾ, ਇਹਨੇ ਆਉਣਾ ਸਾਰ।
ਇਹ ਪ੍ਰਧਾਨ ਜੀ ਜੇਕਰ ਦਰਿਆ 'ਚ ਰੇਤਾ ਆਉਂਦਾ, ਉਹਦੀ ਵੀ ਮੈਨਿੰਗ ਹੋਈ ਜਾਂਦੀ ਫਿਰ,
ਹਾਂ, ਸਾਰੇ ਪਾਸਿਆਂ ਨੂੰ
ਹਾਂ, ਉਹਦੀ ਮੈਨਿੰਗ ਹੁੰਦੀ ਤੇ ਰਾਹੋਂ ਥੋੜੀ ਹੁੰਦੀ ਆ।
ਵੀ ਚੱਕ ਹੋਈ ਜਾਂਦਾ। ਉਹੀ ਤਾਂ ਗੱਲ ਹੈ ਵੀ ਰੇਤਾ ਤਾਂ ਬਹੁਤ ਆਉਂਦਾ।
ਪਰਚੀ ਲੱਗਦੀ ਉੱਥੇ ਵੀ, ਉਰੇ ਵੀ ਪਰਚੀ ਲੱਗ ਜਾਵੇ ਯਾਰ, ਦੇਣੀ ਪਰਚੀ ਕੋਈ ਔਖੀ ਨਹੀਂ, ਪਰ ਚੱਕੇ।
ਉਹ ਕੋਈ ਔਖੀ ਨਹੀਂ, ਪਰਚੀ ਲਾ ਦੋ, ਪਰ ਚੱਕਣ ਦੀ ਮਨਜ਼ੂਰੀ ਕਰਾ ਲਓ ਯਾਰ।
ਹੈ ਪ੍ਰਧਾਨ, ਆਪਣੇ ਸਮਝ ਲੈ ਇੱਥੇ ਵੀ ਥੋੜਾ ਹੀ ਰੇਤਾ ਚੱਕ ਹੋਇਆ, ਉਹਨਾਂ ਕ ਪਾਣੀ ਨੇ ਪੱਧਰਾ ਕਰਤਾ ਜਿੰਨਾ ਕੁ ਚੱਕਿਆ ਲੋਕਾਂ ਨੇ।
ਯਾਰ ਖਾਣਾ ਕਿਸੇ ਨੇ ਕੋਈ ਚੱਕੂ ਰਸਤੇ 'ਚ ਪਾਊ, ਕੋਈ ਘਰ ਲੈ ਜਾਊ, ਹੁਣ ਕੋਠਿਆਂ 'ਤੇ ਚੜਾਉਣ ਤੇ ਰਹੇ
ਹਾਂ, ਇਹ ਭੁੱਕੀ ਤਾਂ ਹੈ ਨਹੀਂ।
ਕਿਤੇ ਉਈਓ ਚੱਕ ਹੋ ਜਾਂਦਾ, ਕਿਸੇ ਗੱਲ ਨਾਲ ਚੱਕ ਹੁੰਦਾ
ਨਹੀਂ, ਇੱਕ ਦੇਖਿਆ ਜਿੰਨਾ ਕ ਰੇਹੜੀਆਂ ਵਾਲੇ ਲੈ ਗਏ ਜਾਂ ਕੋਈ ਵੀਰ ਲੈ ਗਏ।
ਕਿ ਘਰ ਹੁਣ ਲਾਓ ਕਿੱਟ ਪਰ ਰੇਤਾ ਵਿਛਾ ਲੂੰਗੇ।
ਗੱਲ ਤਾਂ ਸੁਣ, ਜਿੰਨਾ ਕ ਰੇਹੜੀ ਵਾਲੇ ਲੈ ਗਏ ਉਹਨਾਂ ਕ ਪਾਣੀ ਨੇ ਭਰਤਾ, ਟੋਏ ਟੂਏ ਜੇ ਕਰਤੇ ਬੱਦ।
ਉਹ ਤਾਂ ਮਿੰਟ ਵੀ ਨਹੀਂ ਲੱਗਦਾ ਭਰਨੇ ਨੂੰ।
ਯਾਰ ਉਰੇ ਖਵਾਜੇ 'ਚ ਕਾਹਦੀ ਘਾਟ ਹੈ ਯਾਰ।
ਆਮਨੇ ਦੇਖਤਾ ਲੈ, ਸਾਈਡਾਂ ਨੀਵੀਆਂ ਹੋ ਗਈਆਂ ਬਈ, ਗੱਭੇ ਤੇ ਉੱਚੀ ਹੋ ਗਈ।
ਇਹ ਤਾਂ ਆਪਣੇ ਸਰਕਾਰਾਂ ਦੀ ਨੀਤਾਂ ਖਰਾਬ ਆ, ਨਹੀਂ ਕਾਹਨੂੰ ਕੁਛ ਘਟਦਾ ਉਰੇ।
ਪ੍ਰਧਾਨ ਜੀ, ਜਿਹੜੇ ਬੜੇ ਟਰੱਕ ਹੈ ਟਰੱਕ ਕਰਦੇ ਖੱਡ ਪਾਉਂਦੇ, ਰੇੜੇ ਰੂੜੀਆਂ ਕੁਛ ਨਹੀਂ ਹੈਗੀਆਂ।
ਤੇ ਟਰੱਕ ਵੀ ਕਿੱਥੇ ਕਿੰਨੀ ਕੁ ਪਾ ਲੂਗਾ ਮੈਂ, ਕੋਈ ਨਦੀ 'ਚ ਕੋਈ ਘਾਟਾ ਨਹੀਂ ਆ।
ਨਹੀਂ ਜੱਗੇ, ਇਹ ਟਰੱਕ ਬਾਡਾ ਲਾਉਣ।
ਆਹ ਢੈੜੀ ਚੱਕਣੇ ਨੂੰ ਇਹ ਦੇਖ ਲੈ 6 ਮਹੀਨੇ ਲੰਘ ਜਾਣੇ, ਕਿਹੜਾ ਚੱਕ ਲੂਗਾ ਇੰਨੀ?
ਨਹੀਂ ਨਹੀਂ ਜੱਗੇ।
ਬਹੁਤ ਅਮਨੇ ਬਹੁਤ ਆ।
ਬਹੁਤ ਮਿੱਟ ਆ ਯਾਰ ਅਮਨੇ ਤੇ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ।
ਆ ਜੇ ਕਿਤੇ ਸਿੱਧੀ ਹੋ ਜਾਵੇ ਗੱਬੇ ਤੇ ਚੱਕ ਹੋ ਜਾਵੇ।
ਲੈ ਹੋਰ ਕੀ ਚਾਹੀਦਾ ਜੇ ਕਿਤੇ ਤੱਗੀ ਜੀ ਵੱਢ ਹੋ ਜਾਵੇ। ਇੰਨੀ ਮਿੱਟੀ ਲਿਜਾਣੀ ਕਿਹਨੇ ਯਾਰ, ਆਪੇ ਹਟ ਜਾਣਾ ਲੋਕਾਂ ਨੇ ਬਾਅਦ ਚ।
ਪ੍ਰਧਾਨ ਆ ਬੰਨ ਤੱਕ ਪਾਣੀ ਆ ਗਿਆ ਤੇ ਯਾਰ ਖੜਮਾ ਜਾਂ ਟੁੱਟਿਆ ਇਹ?
ਨਾ ਨਾ, ਇੰਨਾ ਨਹੀਂ ਦਾ, ਥੱਲੇ ਥੱਲੇ ਨੂੰ ਹੋ ਗਿਆ ਤਾਂ।
ਥੱਲੇ ਤੇ ਖੱਡ ਪਈ ਕਿ ਉੱਪਰ ਤੱਕ ਆ ਤੇਰੇ ਜੱਗੇ?
ਮਾੜਾ ਜਿਹਾ ਚੜਿਆ ਤਾਂ ਹੀ ਖੱਡ ਪਈ ਆ।
ਆਹੋ ਜਾਣੀ ਇੰਨੇ ਨਹੀਂ ਆ, ਬੰਨ ਤੱਕ ਨਹੀਂ ਆਇਆ।
ਜਿੱਥੇ ਆਪਾਂ ਖੜੇ ਉਰੇ ਤੱਕ ਤਾਂ ਪਾਣੀ ਚੱਲ ਲਿਆ ਜੀ।
ਹਾਂ
ਹਾਂ ਹਾਂ।
ਜਾਂ ਟੁੱਟੀ ਇਹ।
ਹੂੰ
ਬਾਕੀ ਭਾਈ ਮੀਂਹ ਪੈ ਗਏ, ਸਾਰਾ ਜੰਗਲ ਹਰਿਆ ਭਰਿਆ ਹੋ ਗਿਆ।
ਹੂੰ
ਕੋਈ ਵੀ ਜਗ੍ਹਾ ਹੁਣ ਸੁੱਕੀ ਵੀ ਚੀਜ਼ ਨਹੀਂ ਦੇਦੀ ਹੈਗੀ। ਔਰ ਜੀ ਹੈਗੀ ਦੀ ਫਸਲਾਂ ਜਿਕਣਾ ਇਹ ਜਿਹੇ ਦਰਖਤ ਪਰ ਪਾਣੀ ਮੰਗਦੇ ਆ, ਜਿਕਣਾ ਉੱਚੇ ਦਰਖਤ ਖੜੇ ਉਹਨਾਂ ਨੂੰ ਕੋਈ ਆਸ ਹੀ ਨਹੀਂ ਹੈਗੀ ਮੀਂਹ ਗੇਲੇ ਆ।
ਹੂੰ
ਮੀਂਹ ਗੇਲ ਉਹਨਾਂ ਦਾ ਵੀ ਹੋ ਜਾਂਦਾ। ਇਹ ਸੂਰ ਸਾਰ ਵੀ ਹੈਗੇ ਉਰੇ ਇੱਥੇ ਤੇ ਜਾਂਦੇ ਖੇਤਾਂ ਨੂੰ ਪ੍ਰਧਾਨ ਤੁਹਾਡੇ ਬੈਣਾ ਬੂਣਾ ਹੀ ਆ।
ਹੂੰ ਹੂੰ ਸੂਰ ਗੰਨੇ 'ਚ ਬਹੁਤ ਆ, ਇੱਕ ਗੰਨਾ ਬਹੁਤ ਆ।
ਮੰਨੇ ਜੇ ਸੂਰ ਚੂਹਾ।
ਚੂਹੇ ਨੇ ਤਾਂ ਬਾਈ ਨਾਂ ਹੀ ਨਾ ਲਿਆ। ਅੱਜ ਜਾ ਕੇ ਆਉਣਾ ਆਪਾਂ, ਡੱਬਾ ਚੜਾ ਕੇ ਆਉਣਾ ਰੋਪੜ ਅਗਲੇ ਕਦ ਦੇ ਨਾਲ ਮੰਗਲਵਾਰ ਨੂੰ ਚੱਲਦੇ। ਸਾਰੀ ਜੀਰੀ ਖਾ ਗਿਆ।
ਉਹ ਜੀਰੀ ਖਾ ਗਿਆ, ਗੰਨੇ ਨੂੰ 2 ਕਿੱਲੇ ਦੇ ਸੁੱਟ ਕੇ ਖਾਂਦਾ ਥੱਲੇ, ਜੜ ਤੇ ਵੜ ਦਿੰਦਾ।
ਮੇਰੀ ਤਾਂ ਇੰਨੀ ਜੀਰੀ ਖਾਧੀ ਵੀ ਨਾ ਚੂਹੇ ਨੇ, ਮੈਂ ਤਾਂ ਉੱਥੇ ਜਾ ਕੇ ਮਨਾ ਕੇ ਆਉਣਾ ਉਹਨੂੰ।
ਹਾਂ,
ਪ੍ਰਧਾਨ ਜੀ ਹੁਣ ਸ਼ਿਵ ਜੀ ਗਣੇਸ਼ ਜੀ ਦੇ ਮੰਦਿਰ ਮਾ ਮੱਥਾ ਟੇਕ ਕੇ ਆਉਂਗਾ।
ਹਾਂ
ਲੱਡੂ ਘਰ ਨੂੰ ਨਹੀਂ ਲਿਆਉਣੇ, ਉੱਥੇ ਚੜਾ ਕੇ ਆਉਣੇ ਬਾਅਦ ਵਾ।
ਨਾ ਨਾ, ਬਦਾਣਾ ਲੱਡੂ ਜਿਹੜਾ ਕੋਈ ਚੂਹੇ ਨੇ ਮੰਗਿਆ ਦੇ ਆਉਣਾ ਵੀ ਜੀਰੀ ਚੋਂ ਬਾਬਾ ਇੱਧਰ ਆ ਜਾ ਸਾਡੇ।
ਕਿਤੇ ਲਿਆ ਕੇ ਆਪਣੇ ਪਾਪੇ ਦਾ ਨਹੀਂ ਖੜਾ ਦਿੰਦਾ, ਪਤਾ ਕੁਛ ਨਹੀਂ ਵੀ ਉਹ।
ਨਹੀਂ ਨਹੀਂ, ਉੱਥੇ ਦੇ ਕੇ ਆਉਣਾ ਹੈ
ਪ੍ਰਧਾਨ ਜੀ ਸੁੱਖ ਵੀ ਸੁੱਖਣੀ, ਚੂਹਾ ਛੱਡਣਾ ਵੀ ਹੈ ਕਿਤੇ।
ਹਾਂ,
ਕਿੱਥੇ ਛੱਡਣਾ ਹੈ?
ਚੂਹਾ ਪ੍ਰਧਾਨ ਜੀ ਦੇ
ਮੈਂ ਤਾਂ ਪਹਿਲੇ ਚੂਹੇ ਬਹੁਤ ਆ, ਪਰ ਮਹਾਰਾਜ ਦੀ ਕਿਰਪਾ ਗੱਲ ਕਿ ਅੱਜ ਦੋ ਚਾਰ ਜੜੇ ਵੜਤੇ ਕੱਲੇ ਗੇੜਾ ਕੱਢ ਗਏ।
ਇਕੱਠੇ ਹੋ ਜਾਊਗੇ, ਚੱਲ ਕੋਈ ਨਹੀਂ। ਬਹੁਤ ਚੂਹਾ ਸਾਡੇ ਦਾ ਮੰਡ।
ਪ੍ਰਧਾਨ ਤੁਹਾਡੇ ਪਾਣੀ ਕਰਕੇ ਬਚ ਗਿਆ ਹੋਣਾ ਹੁਣ।
ਨਹੀਂ,
ਹਾਈ ਸੁੱਕੇ 'ਚ ਜ਼ਿਆਦਾ ਵੜਦਾ
ਉਦਾਂ ਹੀ ਉਹਨੂੰ ਕਹਿੰਦੇ ਵੀ ਹੋਰ ਪਾਸੇ ਚਲੇ ਜਾਓ ਜੀ,
ਆ। ਨਦੀ ਨੂਦੀ ਚ ਆ ਜਾਓ ਜੀ। ਹਾਂ ਜੱਗੇ
ਅਮਨੇ ਕਿ ਨਹੀਂ ਭੇਜ ਦੋ।
ਅਮਨੇ ਕਿ ਨਹੀਂ ਭੇਜ ਦੋ, ਆਪਣੇ ਬਾਪੂ ਕੜਕੀ ਕਰੇ ਫੜੀ ਜਾਂਦਾ, ਇਹਦੇ ਕਿ ਨਹੀਂ ਭੇਜ ਦੋ, ਕੜਕੀ ਵਾਲੇ ਚੂਹੇ ਫੜ।
ਆਏ ਕੜਾਕੀ ਨਾਲੇ ਫੜੀ ਜਾਣੇ, ਨਾਲੇ ਨਾਲੇ
ਹਲੇ ਮੇਰਾ ਬਾਪੂ ਕਹਿੰਦਾ ਨਾ ਕਸਲਾ ਲੈ ਕੇ ਆਉਣਾ ਮੈਨੂੰ, ਪ੍ਰਧਾਨ ਨੂੰ ਕਹਿੰਦਾ ਇੱਕ ਦਿਨ।
ਨਾਲੇ ਵਿਹਲੇ ਆ, ਕੰਮ ਲੱਗੇ ਰਹੂੰਗੇ।
ਪ੍ਰਧਾਨ ਜੀ ਉਹ ਜਗ੍ਹਾ ਪਤਾ ਕਿਆ ਗੱਲ ਹੈ, ਚੂਹਾ ਹੁਣ ਮੀਂਹ ਨਹੀਂ ਉੱਕਣਾ ਪਈ, ਹਰੇਕ ਖੇਤ ਮੈਂ ਹੀ ਆ।
ਹੂੰ, ਸਾਰੇ ਪਾਸੇ
ਜੇ ਆਪਾਂ ਕਹੀਏ ਸਾਡੇ ਹਰੇਕ ਦੇ ਹੀ ਆ।
ਚੂਹਾ ਵੀ ਅੱਧਾ ਕਿਲੋ ਦੇ ਅਟੇ ਸਟੇ।
ਹੈਗਾ ਜੀ, ਹੈਗਾ ਘੇਰਦਾ ਇਕੱਲੇ ਬੰਦੇ ਨੂੰ।
ਹੂੰ
ਪ੍ਰਧਾਨ ਤੁਹਾਡੇ ਖੇਤ ਬਾਹਰ ਡਰੇਨ ਚੱਲਦੀ ਹੋਣੀ ਸੀਗਾ, ਚੋਈ 'ਚ ਪਾਣੀ ਚੱਲਦਾ।
ਹਾਂ, ਪਾਣੀ ਚੱਲਦਾ, ਤੁਹਾਨੂੰ ਦਿਖਾ ਕੇ ਲਿਆਉਂਗਾ ਅੱਜ।
ਮੈਂ ਦੇਖਿਆ ਨਾ ਡਰੇਨ ਦੇ ਹਿਸਾਬ ਨਾਲ ਵੀ ਉੱਥੇ ਪਾਣੀ ਪੂਰਾ ਚੱਲਦਾ ਹੈ।
ਹੂੰ
ਆਪਣੀ ਟੀਮ ਦਾ ਇੱਕ ਬੰਦਾ ਫੱਟੜ ਆ, ਪੂਰੀ ਨਹੀਂ ਆਇਆ ਹੈਗਾ ਕੱਲ ਦਾ ਦੇਖਿਆ ਪਰਸੋਂ ਦਾ,
ਹਾਂ ਪੂਰੀ ਠੀਕ ਹੋ ਗਿਆ ਉਦੋਂ ਤੱਕ ਨਹੀਂ?
ਪਤਾ ਨਹੀਂ ਦਿਖਿਆ ਹੀ ਨਹੀਂ। ਅੱਜ ਬਿਆਨ ਲੈ ਕੇ ਆਉਂਦੇ ਉਹਦੇ।
ਜਿਹੜੀ ਗੱਲ ਮੇਨ ਆ ਨਾ, ਪੂਰੀ ਨੂੰ ਸ਼ੌਂਕ ਨਹੀਂ ਮੈਚ ਮੂਚ ਦਾ ਕਿ ਨਹੀਂ ਪ੍ਰਧਾਨ?
ਹਾਂ ਇਹ ਵੀ ਹੈ, ਇਹ ਵੀ
ਬਗੈਰ ਸ਼ੌਂਕ ਤੇ ਜਾਂਦਾ ਨਹੀਂ ਹੈਗਾ ਉਹ, ਕੰਮ ਕਾਰ ਜ਼ਿਆਦਾ ਹੈ, ਫਿਰ ਉਹ ਕਹਿੰਦਾ ਵੀ ਨਹੀਂ ਉਦਾਂ ਹੀ
ਹਾਂ।
ਨਹੀਂ।
ਠੀਕ ਆ।
ਚਲੋ ਘੁੰਮੇ ਤੇ ਦੁਪਹਿਰਾ ਇੱਧਰ ਉੱਧਰ ਹੋ ਜਾਂਦਾ ਮਾੜਾ ਮੋਟਾ ਘੁੰਮਣਾ ਵੀ ਚਾਹੀਦਾ।
ਜੇ ਕਿ ਮੈਨੂੰ ਤਾਂ ਆਸ ਨਹੀਂ ਸੀ ਵੀ ਤੂੰ ਇੰਨਾ ਟਾਈਮ ਬੈਠਾ ਹੋਊਗਾ, ਮੈਂ ਤਾਂ ਸੋਚਦਾ ਤਾਂ ਮੈਂ ਲੰਘ ਗਿਆ ਹੋਣਾ।
ਨਾ ਨਾ, ਐ ਨਹੀਂ ਜਾਂਦੇ ਅਸੀਂ,
ਤੇਰਾ ਮੋਟਰਸਾਈਕਲ ਪਛਾਣ ਲਿਆ ਮੈਂ, ਗਿਆ ਤਾਂ ਗਿਆ ਕਿੱਥੇ, ਅੱਡਾ ਬਦਲਤਾ ਤਾ ਉੱਥੇ ਤੇ।
4 ਵਜੇ ਜਾਉਂਗੇ। ਉੱਥੇ ਟਾਟ ਮਿਲ ਗਿਆ ਦਾ ਟਾਟ ਵਾ, ਫਿਰ ਤੁਹਾਨੂੰ ਪਤਾ ਲੱਸੀ ਵੱਧ ਪੀਤੀ ਹੁੰਦੀ, ਪੈ ਹੋ ਜਾਂਦਾ।
ਹਾਂ ਭਾਈ ਇੱਕ ਗੱਲ ਹੈ, ਗੁਰੂ ਘਰ ਲੰਗਰ ਬਣਾਇਆ ਪਿਆ ਇੱਥੇ ਮੈਚ ਵਾਲੇ ਵੀਰਾਂ ਨੇ, ਨਜ਼ਾਰਾ ਆ ਗਿਆ।
ਹੂੰ ਹੂੰ
ਹੂੰ
ਲੱਸੀ, ਛੋਲਿਆਂ ਦੀ ਸਬਜ਼ੀ, ਚੌਲ, ਕੜਾਹ।
ਬਸ ਹੁਣ ਆਖਰੀ ਮੈਚ ਆ ਇੱਕ ਫਾਈਨਲ ਆ ਹੁਣ।
ਹਾਂ ਹਾਂ ਫਾਈਨਲ ਹੈ, ਫਾਈਨਲ ਬਾਈ।
ਹੁਣ ਦੇਖਦੇ ਆ ਝੱਟ ਕੀ
ਮਾਲਾਂ ਚੱਲੀਆਂ ਵਰਸੀ ਜੀ, ਪਤਾ ਨਹੀਂ ਹੁਣ ਕਿਹੜੀ ਟੀਮ ਜਿੱਤੀ ਉਹਦੇ ਨਾਲ ਰੋਪੜ
ਰੋਪੜ ਵਾਲੀ ਨਾਲ।
ਬਾਕੀ ਇੱਕ ਹੋਰ ਆ,
ਹਾਂ ਜੀ
ਨਾਮ ਵੀ ਵਧੀਆ। 25-30 ਹਜ਼ਾਰ ਰੁਪਇਆ ਕਿੰਨਾ ਜੱਗੇ?
ਪਤਾ ਨਹੀਂ ਬਾਈ ਹੁਣ ਪਤਾ
ਹੈਗਾ ਇਹਨਾਂ।
ਪ੍ਰਧਾਨ ਜੀ, ਇਹ ਮੈਚ ਕਹਿੰਦੇ ਚੱਲਦੇ ਕਈ ਦਿਨ ਹੋ ਗਏ ਵੀ ਜਿਹੜੇ ਦੋ ਮੈਚ ਸੈਮੀ ਫਾਈਨਲ ਤੇ ਫਾਈਨਲ ਇਹ ਦਿਨ ਦੇ ਉਰੇ ਕਰਾਏ ਆ।
ਅੱਜ ਆਇਆ।
ਇਹ ਲੀਗ ਜਿਹੜੀ ਚੱਲਦੀ ਕਾਫੀ ਦਿਨ ਹੋ ਗਏ, ਹਰੇਕ ਐਤਵਾਰ ਨੂੰ ਹੁੰਦੀ ਸੀ।
ਹਾਂ।
ਘਟਦੇ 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 ਇੱਥੇ ਤੱਕ ਪਹੁੰਚ ਗਈ ਇਹ। ਫਿਰ 2 ਦਿਨ ਚ ਖਤਮ ਕਰਿਆ ਕੇ। ਚੱਲਦੀ ਕਾਫੀ ਟਾਈਮ ਤੋਂ ਇਹ ਸੀਰੀਜ਼।
ਚੱਲੀਏ ਫਿਰ।
ਚੱਲ ਹੁਣ ਟੋਸ਼ਨ ਪਾ ਕੇ ਚੜਾਵਾਂ ਤੈਨੂੰ ਰਾਸਣ ਵੀ ਤੂੰ ਟੈਟ ਹੈ ਪੂਰਾ।
ਮੈਂ ਤਾਂ ਪੂਰਾ।
ਪ੍ਰਧਾਨ ਪਿੱਛੇ ਰਹਿ।
ਇਹਨੇ ਮੈਨੂੰ ਦੱਬ ਵੀ ਲੈਣਾ, ਲੱਕੜੀ ਦੀ ਪੌੜੀ ਵਾਂਗੂ ਗਿਰਨੇ ਨੇ ਥੋੜਾ।
ਨਹੀਂ ਪ੍ਰਧਾਨ, ਅੱਜ ਤੱਕ ਕਪੈਸਿਟੀ ਅੱਜ ਮਿੱਠਾ ਮਿਲਿਆ ਪਿਆ ਇਹਨੂੰ। ਠੀਕ ਹੈ, ਖੀਰ ਪੂੜਾ, ਖੀਰ ਪੂੜੇ ਦੇ ਹੱਥ ਦਾ ਅੱਜ।
ਜਦੋਂ ਲੰਗਰ ਘਟ ਗਿਆ।
ਪ੍ਰਧਾਨ, ਇਦਾਂ ਤਾਂ ਇੱਕ ਵਾਰ ਡੁੰਮ ਪੈ ਗਿਆ ਤਾਂ ਉਰੇ ਤਾਂ ਲੱਗ ਲੱਗ।
ਤਾਂ ਦੇਖਣੇ ਰੂਹ ਨਹੀਂ ਕਰਦੀ ਸੀ।
ਆਹ ਸਾਈਡ ਬਾਈ ਘੰਟਾ ਖੰਡੇ ਚੱਲ, ਘੰਟਾ ਖੰਡ ਵੀ ਨਹੀਂ ਚੱਲੀ ਯਾਰ।
ਘੰਟਾ, ਹਾਂ ਘੰਟਾ ਹੀ ਲਾ ਲਾ ਚੱਲ।
ਘੰਟਾ ਖੰਡ ਚੱਲੀ ਆ ਵੀ।
ਦਿਹਾੜੀ ਚੱਲ ਜਾਂਦੀ।
ਵੀ ਆਹ ਲਾਗ ਲਾਗ ਭਾਈ ਡੁੰਮ ਪਾਤੇ ਤੇ ਉਹ ਗਾਹਾਂ ਰੇਤਾ ਕਰਤਾ ਸਾਰਾ ਹੀ।
ਸਾਹਮਣੇ ਇਹ 'ਚ ਵੀ ਰੇਤਾ ਹੀ ਹੈ।
ਪਤਾ ਨਹੀਂ ਫੇ ਉਹੀ ਰੇਤਾ ਚੱਕ ਕੇ ਪਾਇਆ ਤੇ ਕਿ ਨਦੀ ਮਾ ਤੇ।
ਨਹੀਂ ਨਹੀਂ, ਉਹੀ ਪੱਧਰ ਕਰਿਆ।
ਨਾ, ਉਰੇ ਤੇ ਥੋੜਾ ਬਹੁਤ ਹੀ ਚੱਕਿਆ ਤਾਂ, ਜ਼ਿਆਦਾ ਤਾਂ ਨਦੀ ਨੂੰ ਚੱਕਿਆ।
ਚਲ।
ਇਸ ਦੇ ਨਾਲ ਜਿੱਤ ਗਈ। ਔਰ ਮੈਂ ਦੇਖਦਾ ਵੀ ਜਿੱਤ ਗਈ ਟੀਮ ਵਾਰਡ ਨੰਬਰ 12 ਰੋਪੜ।
ਕੀੜਾ ਹੈਗਾ?
ਔਰ ਮੈਂ ਦੇਖਦਾ ਵੀ
ਹਾਂ ਹਾਂ, ਹੈਗਾ ਹੈਗਾ।
ਹੈਗਾ ਕੀੜਾ ਪ੍ਰਧਾਨ?
ਓਵਰ ਮੈਂ ਪ੍ਰਧਾਨ ਨੂੰ ਦੇਣਾ।
ਆਪ ਹੀ ਭੱਜ ਲਿਆ ਲੈ ਵੀ।
ਦੇਖਣ ਦੇ ਕੀੜਾ ਹੈਗਾ?
ਨਹੀਂ ਭੱਜੀ ਦਾ।
ਐਡਾ ਨਹੀਂ ਹੈਗਾ।
ਮਾਸੜ ਦੇ ਵੀ ਕੀੜਾ ਹੈਗਾ।
ਸਕਦਾ ਸੀਗਾ ਕਿਉਂਕਿ ਬਾਈ ਕੋਈ ਵੱਡੀ ਗੱਲ ਨਹੀਂ।
ਬਾਈ ਹੈਗਾ ਕੀੜਾ ਦੇਖਣ ਵਾਲਾ ਤੇ ਟਾਈਮ ਪਾਸ ਹੈ।
ਹੁਣ ਫਾਈਨਲ
ਦੇਖਣ ਵਾਲਾ ਤੇ ਦੇਖ ਲੈ ਫੇਰ ਕੀੜਾ ਫਸਣਾ ਭੈਣ ਧੌਣ ਤੇ ਕੀੜਾ ਕੱਢਣ ਵਾਲਾ।
ਜੀ ਲੱਗਦਾ।
ਸਾਡਾ ਜ਼ੋਰ
ਅੱਧੇ ਘੰਟੇ ਤੱਕ ਫਾਈਨਲ ਜਿਹੜਾ ਸ਼ੁਰੂ ਕਰਾ ਦਾਂਗੇ। ਔਰ
ਜੱਗਾ ਰਿਓ ਕੈਮਰੇ ਵਾਲੇ ਨੂੰ ਇਸ਼ਾਰੇ ਮਾਰਦਾ ਵੀ ਇੱਧਰ ਨੂੰ ਘੁਮਾ।
ਦਰਸ਼ਕ ਵੀਰ ਆਏ ਹੋਏ ਨੇ ਤਕਰੀਬਨ ਅੱਧੇ ਘੰਟੇ।
ਆਹਾ ਹਾ ਹਾ, ਮੈਚ ਦੇ ਨਾਲ ਨਾਲ ਲੰਗਰ।
ਜਿੱਥੇ ਥੋੜਾ ਮੈਚ ਹੁੰਦਾ ਸਾਨੂੰ ਦੱਸੇ ਕਰੋ।
ਹਾਂ, ਮੈਂ ਜਿੱਥੇ ਮੈਚ ਹੁੰਦਾ ਪ੍ਰਧਾਨ ਕਹਿੰਦਾ ਸਾਨੂੰ ਦੱਸੇ ਕਰੋ ਹੁਣ। ਪ੍ਰਧਾਨ ਜੀ ਲੱਗਦਾ ਉਹ ਦੇਖਣੇ ਨੂੰ ਨਵੇਂ ਮੁੰਡੇ ਬਾਈ। ਜੱਗਾ ਕਹਿੰਦਾ ਜਿੱਥੇ ਲੰਗਰ ਹੋਇਆ ਕਰ ਮੈਨੂੰ ਉੱਥੇ ਦੱਸੇ ਕਰੋ। ਮਿੱਠਾ ਮਿੱਠਾ ਹੈਗਾ ਅੱਜ? ਹਾਂ ਹੈਗਾ ਕੜਾ, ਤਾਂ ਹੀ ਆਇਆ ਪਿਆ। ਅੱਜ ਨਜ਼ਾਰਾ ਲੈਣਾ ਮੈਚ ਦਾ।
ਯਾਰ ਨਹੀਂ।
ਬੈਟ ਤਾਂ ਇਹ ਵੀ ਚੱਕਿਆ ਵਾ ਕਿਤੇ ਬਾਲ ਇੱਧਰ ਤੇ ਤੂੰ ਵੀ ਨਾ ਉਡਾ ਦੀ। ਮੇਰੀ ਗੱਲ ਸੁਣ ਲੈ, ਛਿੱਕਾ ਚੌਕਾ ਉੱਧਰ ਵੱਜੇ ਕਿਤੇ ਮੇਰੇ ਬੰਨਾ ਬੈਟ ਫੇਰਦੀ ਸਰਵਿਸ ਵੀ ਹੋਣੀ। ਹੱਸਦਾ ਦੇਖੋ, ਇਹਦਾ ਮੌਕਾ ਦੱਸੂਗਾ ਕਿ ਕਿਆ ਆਊਗਾ। ਹਾਂ ਅੱਜ ਦਾ ਦੇ ਲੈ ਭਾਈ, ਚੱਲ ਪਿਆ ਉਧਰ ਮੈਚ। ਮਾਲਾ ਝੱਲਿਆ ਟੀਮ ਦਾ। ਦੋ ਪੰਚ ਦੇ ਲੈ, ਤੇਰੀ ਕਿੰਨੀ ਚੱਲਦੀ ਹੈ, ਕੁਰਸੀਆਂ 'ਤੇ ਬਿਠਾਇਆ ਤੈਂ।
ਇੱਕ ਚੱਕਾ 500।
ਲੈ ਆ ਵੀ ਵਿਹਲੀ ਹੋ ਗਈ ਤੇਰੇ ਵਾਸਤੇ।
ਪੱਖੇ ਲੱਗੇ ਵੇ ਦੋ ਆਪਣੇ।
ਦੋ ਪੱਖੇ ਹੀ ਸਪੈਸ਼ਲ ਲਵਾਏ ਵੇ ਪੰਚ ਵਾਸਤੇ। ਉਹ ਜੇ ਜੱਗਾ ਬੈਠਾ ਉਹਦੇ ਵੀ ਬਾਈ ਕੀੜਾ, ਉਹ ਦੇਖੋ।
ਜੱਗੇ ਨੂੰ ਕੁਰਸੀ ਦਿਖੀ, ਉਹਨੇ ਭੱਜਿਆ ਆਉਣਾ ਨਾ।
ਮਾਰ ਲੈ ਕੋ।
ਹਲੇ ਬੈਠਾ ਰਹਿਣ ਦੇ। ਲੈ ਭਾਈ 15 15 ਓਵਰਾਂ ਦੇ ਮੈਚ ਚੱਲਦੇ ਰਹੇ ਆ, ਪਤਾ ਨਹੀਂ ਕਿੰਨੇ ਓਵਰਾਂ ਦਾ ਇਹ ਹਾਂ 15 ਦੇ।
15 ਦਾ ਪਤਾ ਨਹੀਂ। ਉਹਨੇ ਤਾਂ ਹੀ ਹੈ।
ਪੰਚ ਬਾਈ ਹੁਣ ਤਰੱਕੀ ਕਰ ਗਏ, ਮੋਟਰਸਾਈਕਲ ਪਾਉਂਦਾ ਹੁਣ, ਸਾਈਕਲ ਛੱਡਤਾ। ਕਿੰਨਾ ਟਾਈਮ ਹੋ ਗਿਆ
ਹੋ ਗਿਆ ਮਹੀਨਾ ਕੁ।
ਮੋਟਰਸਾਈਕਲ ਪਰ? ਤਰੱਕੀ ਹੋ ਗਈ। ਚੱਲਦਾ ਕੰਮ ਬਾਈ, ਹੁਣ ਦੇਖਦੇ ਕਿਆ ਪ੍ਰੋਜੈਕਟ ਬਣਦਾ ਇਹ।
ਬੋਲਟ ਲੈਣਾ ਦੱਸੀ।
ਹੈਂ, ਬੋਲਟ ਲੈਣਾ?
ਬੋਲਟ ਦੱਸੀ ਪਾ।
ਪੰਚ ਕਹਿੰਦਾ ਬੋਲਟ ਲੈਣਾ, ਹੁਣ ਮੋਟਰਸਾਈਕਲ ਵੀ ਛੱਡ ਦੇਣਾ। 4 ਬਾਲਾਂ 'ਚ ਬਾਈ 14 ਰਨ ਰਹਿ ਗਏ ਜਿੱਤਣੇ ਨੂੰ। 13, 4 ਬਾਲਾਂ 13 ਤੇ ਬਾਈ ਹੁਣ 3 ਬਾਲਾਂ 13। ਜ਼ੋਰ ਬਾਈ ਸਾਰਿਆਂ ਦਾ ਲੱਗਿਆ ਪਿਆ ਏ। ਮਾਲਾ ਝੱਲੀਆਂ ਟੀਮ ਆ ਬਾਈ ਇਹ। 4 ਬਾਲਾਂ 13 ਰਹਿ ਗਏ ਜਿੱਤਣੇ ਨੂੰ। 3 ਬਾਲਾਂ 13। Bat ball out. ਲੈ ਭਾਈ ਗੇਟ ਚ ਕੰਮ ਆ ਗਿਆ। ਜ਼ੋਰ ਬਾਈ ਰੋਪੜ ਦੀ ਟੀਮ ਦਾ ਵੀ ਲੱਗਿਆ ਪਿਆ, ਮਾਲਾ ਝੱਲੀਆਂ ਦਾ ਵੀ ਜ਼ੋਰ, ਕਾਲੂ ਦਾ ਵੀ ਲੱਗਿਆ ਪਿਆ। 2 ਬੋਲਾਂ 2 ਛੱਕੇ ਚਾਹੀਦੇ। 2 ਬੋਲਾਂ 11 ਰਹਿ ਗਏ ਬਾਈ। ਆ ਜੋਰਾ ਹੈ ਕਹਿੰਦੇ ਜੋਰਾ। ਫਿਰ ਕੀ ਹੋ ਗਿਆ? ਕਿਹੜਾ ਰਹੀ ਜੱਗੇ ਨਾਲ ਵੀ ਬਾਈ ਕੈੜੇ ਰਿਹਾ ਜੋ ਬੈਠਾ ਦੇਖਦਾ ਹੈ। ਉਹ ਟਾਟ ਉਹ ਬੈਠੇ ਬਾਈ ਬੰਦੇ ਮਲਕੀਤ ਬੱਲੇ ਕੰਮ ਸਿਰੇ ਪਰ ਆ ਬਾਈ, ਦੇਖਦੇ ਕਿਆ ਬਣਦਾ। ਏ ਏ ਏ ਏ ਏ ਛਿੱਕਾ ਲੱਗ ਗਿਆ ਟਾਈ ਬਾਈ, ਜੇ ਛਿੱਕਾ ਲੱਗ ਗਿਆ ਤਾਂ ਟਾਈ ਹੋ ਜਾਣਾ ਮੈਚ, ਜੇ ਨਹੀਂ ਲੱਗਿਆ ਤਾਂ ਫਿਰ ਮਾਲਾ ਝੱਲਿਆ ਜੇਤੂ ਹੈ। ਭੰਗੜਾ ਪਾਉਣ ਨੂੰ ਤਿਆਰ ਆ ਸਾਰੇ, ਆਰ ਪਾਰ ਦੀ ਗੇਮ ਹੋਈ ਵੀ ਹੈ। ਡਰਾਅ ਵਾਸਤੇ 6 ਆ ਬਾਈ, ਜਿੱਤਣ ਵਾਸਤੇ 7 ਚਾਹੀਦੇ ਆ। ਜਿੱਤ ਗਏ ਉਹ ਪਾ ਤੇ ਭੰਗੜੇ। ਲੈ ਭਾਈ ਹੋ ਗਈ ਕਿਰਪਾ, ਬੰਦੇ ਖੁਸ਼ ਆ ਸਾਰੇ, ਜਿੱਤ ਗਏ ਭਾਈ। ਨਜ਼ਾਰਾ ਆ ਗਿਆ ਬਾਈ ਮੈਚ ਦੇਖਣ ਦਾ। ਬਹੁਤ ਮੈਚ ਫਸਿਆ ਬਾਈ, ਬਹੁਤ ਜ਼ਿਆਦਾ। ਚੱਲ ਪਿਆ ਢੋਲ ਪਾਉ ਭੰਗੜੇ ਹੁਣ। ਡੀਸੀ ਵੀ ਜਾਂਦਾ ਬਾਈ ਖੁਸ਼ੀ ਚ, ਉਹ ਦੇਖੋ ਕਰੋ ਮਰੋ ਵਾਲਾ ਕੰਮ ਹੋਇਆ ਵਾ ਤਾਂ ਬਾਈ। ਡੀਸੀ ਬਾਈ ਉਹ ਦੇਖੋ ਪਲੇਅਰ ਨੂੰ ਹੌਸਲਾ ਦਿੰਦਾ ਹੋਇਆ। ਡੀਸੀ ਬੱਲੇ ਬੱਲੇ ਕਰਾਤੀ। ਡੀ ਕਿੰਨੀ ਖੁਸ਼ੀ ਅੱਜ। ਹਾਂ ਬਾਈ ਸਵਾਦ ਆ ਗਿਆ ਲਾਸਟ ਮਾ ਕੇ। ਡੀਸੀ ਬਾਈ ਸਾਰੇ ਨੂੰ ਹੌਸਲਾ ਵਧਾਈ ਦੇ ਕੇ ਆਇਆ। ਇੱਧਰ ਦੇਖ।